ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਪਹਿਲੀ ਵਾਰ ਆਪਣੇ ਚੈਨਲ ਤੇ ਆਏ ਨੇ, ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹਨਾਂ ਨੂੰ ਬੇਨਤੀ ਹੈ ਜੀ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਤੁਹਾਨੂੰ ਮਿਲਦੀਆਂ ਰਹਿਣ ਸਭ ਤੋਂ ਪਹਿਲਾਂ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੱਕ ਤੁਹਾਨੂੰ ਆਪਾਂ ਸਾਹੀਵਾਲ ਕਰੋਸ ਵਹਿੜ ਦਿਖਾਉਣ ਜਾ ਰਹੇ ਹਾਂ। ਏਰੀਆ ਦੋਸਤੋ ਪਿੰਡ ਥਾਂ ਟਿਕਾਣਾ ਪਿੰਡ ਚੂਰੀਆਂ ਪੈ ਜਾਂਦਾ ਦੋਸਤੋ, ਤਹਿਸੀਲ ਜੀਰਾ, ਜ਼ਿਲ੍ਹਾ ਜਿਹੜਾ ਇਸ ਨੂੰ ਫਿਰੋਜ਼ਪੁਰ ਲੱਗਦਾ ਜੀ। ਨਾਲ ਲੱਗਦੇ ਪਿੰਡ ਮੌਜਗੜ੍ਹ, ਮਖੂ ਤੋਂ ਤਕਰੀਬਨ ਕਿਲੋ 1.5 ਕਿਲੋਮੀਟਰ ਦੀ ਦੂਰੀ ਤੇ ਦੋਸਤੋ ਇਹ ਪਿੰਡ ਆ। ਸੁਧੀਆਂ ਪਿੰਡ ਨਾਲ ਆ, ਚਾਂਗੀਆਂ ਨਾਲ ਨਾਲ ਲੱਗਦੇ ਪਿੰਡ ਆ ਦੋਸਤੋ। ਕਿਸੇ ਮੇਰੇ ਭੈਣ ਭਰਾ ਨੇ ਆਉਣਾ, ਤੁਸੀਂ ਮੌਕੇ ਤੇ ਪਹੁੰਚ ਕੇ ਵਿਜ਼ਿਟ ਕਰਕੇ ਇਹ ਵਹਿੜ ਵੇਖ ਸਕਦੇ ਹੋ, ਖਰੀਦ ਸਕਦੇ ਹੋ ਆਪਣੀ ਨਰਕ ਪਰਖ ਕਰਕੇ। ਸੋ ਦੋਸਤੋ, ਸਾਹੀਵਾਲ ਦੇ ਵਿੱਚ ਇਹ ਕਰੋਸ ਆ। ਵਹਿੜ ਤੀਜਾ ਸੂਆ ਅੱਗੇ ਸੂਣ ਜਾ ਰਹੀ ਆ। ਦੂਜੇ ਸੂਏ ਦਾ ਮਿਲਕ ਦੋਸਤੋ ਵੀਰ ਉਹਨਾਂ ਨੇ ਘਰੇ ਇਹ ਵਹਿੜ ਚੋਈ ਆ 1 ਸਾਲ ਤੋਂ। 20 ਲੀਟਰ ਦੀ ਮਿਲਕਿੰਗ ਵੀਰ ਕਹਿੰਦੇ ਆ ਵੀ ਨਾਰਮਲੀ ਅਸੀਂ 20 ਲੀਟਰ ਦੀ ਚੁਆਈ ਇਸ ਵਹਿੜ ਦੇ ਥੱਲਿਓਂ ਕੀਤੀ ਆ। ਠੰਡੀ ਸੀਲ ਆ ਦੋਸਤੋ, ਸਾਊ ਬੜੀ ਆ, ਚੁਆਈ ਵੀ ਬੜੇ ਲੰਮਾ ਟਾਈਮ ਕਰਵਾਉਂਦੀ ਆ। ਵੀਰ ਹੋਣਾ ਵੱਲੋਂ ਕਿਹਾ ਗਿਆ ਸੀਗਾ ਵੀ ਚੁਆਈ ਇੱਕ ਨੰਬਰ ਪਾਸ ਆ, ਥਣਾਂ ਵੱਲੋਂ ਵੀ ਇੱਕ ਨੰਬਰ ਪਾਸ ਹੈਗੀ ਆ। ਤਕਰੀਬਨ 13 ਮਾਰਚ ਦੇ ਜਿਹੜੇ ਦਿਨ ਪੂਰੇ ਹੋਏ ਨੇ, ਅਜੇ ਤੱਕ ਜਿਹੜੇ ਦਿਨ ਉੱਪਰ ਚੱਲ ਰਹੇ ਨੇ। ਸੋ 18 19 ਨੂੰ ਦੋਸਤੋ ਜਿਹੜਾ ਉੱਪਰ ਸਮਾਂ ਲੈ ਕੇ ਜਾ ਸਕਦੀ, ਕਿਉਂਕਿ ਅੱਜ 18 ਹੈ, ਤਕਰੀਬਨ ਕੋਈ ਹਜੇ 1 2 4 ਦਿਨ 3 ਦਿਨ ਹਜੇ ਉੱਪਰ ਹੋਰ ਲੈ ਕੇ ਜਾ ਸਕਦੀ ਹੈ। ਸੋ ਦੋਸਤੋ, ਦੁੱਧ ਦੀ ਗੱਲ ਆਪਾਂ ਕਰੀਏ ਤੇ ਤੁਹਾਨੂੰ ਮੈਂ ਦੱਸ ਦਿੱਤਾ ਵੀ 18 ਲੀਟਰ ਦੀ ਮਿਲਕਿੰਗ ਇਸ ਦੀ ਦੂਜੇ ਸੂਬੇ ਦੇ ਵਿੱਚ ਰਹੀ ਆ। ਸੋ ਇਸ ਵਾਰ ਵੀ ਤਕਰੀਬਨ ਤੁਸੀਂ ਇੰਨਾ ਹੀ ਮੰਨ ਕੇ ਚੱਲੋ, ਉੱਪਰ ਵੀ ਦੇ ਸਕਦੀ ਆ, ਪਰ ਜਿੰਨੀ ਚੁਆਈ ਕੀਤੀ ਅੱਜ ਤੱਕ ਦੀ ਉਹ ਤੁਸੀਂ ਮੰਨ ਕੇ ਚੱਲੋ। ਮੁੱਲ ਦੋਸਤੋ ਵੀਰ ਹੋਣੀ ਇਸ ਵੈੜ ਦਾ 55,000 ਰੁਪਈਆ ਇਹ ਡਿਮਾਂਡ ਕਰਦੇ ਹਨ। 55,000 ਦੇ ਵਿੱਚੋਂ ਜਿਹੜਾ ਦੋਸਤੋ ਮਾਣ ਤਾਣ ਘਰ ਪਹੁੰਚਿਆਂ ਦਾ ਉਹਨਾਂ ਦੁਆਰਾ ਕੀਤਾ ਜਾਵੇਗਾ। ਸੋ ਕਿਸੇ ਵੀਰ ਭਰਾ ਨੂੰ ਵੈੜ ਪਸੰਦ ਹੋਵੇ ਸਾਹੀਵਾਲ ਦੇ ਵਿੱਚ ਦੋਸਤੋ, ਬਾਕੀ ਫੈਟ ਵੀ ਦੱਸ ਰਹੇ ਸੀ ਵੀ ਤਕਰੀਬਨ 4.5 ਇਹ ਕ੍ਰੋਸ ਜਿਹੜੀ ਫੈਟ ਹੈਗੀ ਆ ਵੀ 4.5 ਤੋਂ ਪਾਰ ਜਿਹੜੀ ਫੈਟ ਆਉਂਦੀ ਆ। ਸੋ ਕਿਤੇ ਨਾ ਕਿਤੇ ਜਿਹੜੀ ਕ੍ਰੋਸ ਗਾਂ ਹੁੰਦੀ ਹੈ, ਵੈੜ ਹੁੰਦੀ ਹੈ, ਉਹਦੇ ਵਿੱਚ ਕਿਤੇ ਨਾ ਕਿਤੇ ਫੈਟ ਦੇ ਵਿੱਚ ਵਾਧਾ ਅਕਸਰ ਵੇਖਣ ਦੇ ਵਿੱਚ ਮਿਲ ਹੀ ਜਾਂਦਾ। ਮਿਲਕਿੰਗ ਲਾਈਨ ਦੀ ਚੰਗੀ ਆ ਦੋਸਤੋ, ਬਾਕੀ ਠੰਡੀ ਸੀਲ ਸਲੱਗ ਪੂਰੀ ਆ। ਕਿਸੇ ਭੈਣ ਭਰਾ ਨੂੰ ਵੀਰ ਨੂੰ ਪਸੰਦ ਆਵੇ ਵੈੜ, ਘਰੇ ਤੁਸੀਂ ਮੌਕੇ 'ਤੇ ਪਹੁੰਚ ਕੇ ਤਸੱਲੀ ਕਰ ਸਕਦੇ ਹੋ, ਤਿੱਪ ਕੇ ਤਸੱਲੀ ਕਰ ਸਕਦੇ ਹੋ। ਚਾਰੇ ਥਣਾਂ ਦੀ ਜਿਹੜੀ ਆ ਤੁਹਾਨੂੰ ਸਾਫ਼ ਮਿਲੇਗੀ। ਹਵਾਨੇ ਦੇ ਵਿੱਚ ਵੀ ਕੋਈ ਕਾਣ ਸਾਰ ਨਹੀਂ ਹੈਗੀ, ਬਿਲਕੁਲ ਹਵਾਨਾ ਸਾਫ਼ ਸ਼ੁੱਧ ਵੈੜ ਦਾ ਚੰਗਾ ਹਵਾਨਾ ਹੈਗਾ। ਬਾਕੀ ਰਾਜੀ ਤੁਸੀਂ ਵੀਡੀਓ ਦੇ ਵਿੱਚ ਨਜ਼ਰ ਮਾਰ ਹੀ ਰਹੇ ਹੋਵੋਗੇ, ਵਜਨਦਾਰ ਹੈਗੀ ਆ ਦੋਸਤੋ, ਰਾਜੀ ਹੈਗੀ ਆ ਵੈੜ, ਕੋਈ ਛੋਟੀ ਜਿਹੀ ਲਿੱਸੀ ਲਾਵੀਂ ਨਹੀਂ, ਬਹੁਤ ਵਧੀਆ ਚੰਗੀ ਕੱਦ ਕਾਠੀ ਦੀ ਲੰਬਾਈ ਦੀ ਵੇਲ ਪੱਖੋਂ ਚੰਗੀ ਵੈੜ ਹੈਗੀ ਆ।
ਠੰਡੇ ਸੁਭਾਅ ਦੀ ਆ। ਕੋਈ ਵੀ ਲੇਡੀਜ਼ ਚਾਹੇ ਭਰਾ ਬੜੇ ਆਰਾਮ ਨਾਲ ਇਸ ਦੇ ਥੱਲਿਓਂ ਚਵਾਈ ਕਰ ਸਕਦਾ। ਸੋ ਦੋਸਤੋ, ਨੰਬਰ ਜਿਹੜੇ ਆ ਮੈਂ ਵੀਡੀਓ ਦੇ ਵਿੱਚ ਚੱਲਦੇ ਕਰ ਦਊਂਗਾ ਵੀਰ ਦੇ ਨੰਬਰਾਂ 'ਤੇ, ਤੁਸੀਂ ਸੰਪਰਕ ਕਰਕੇ ਇਹ ਵੈੜ ਖਰੀਦ ਸਕਦੇ ਹੋ। ਬਾਕੀ ਪ੍ਰੋਪਰ ਦੋਸਤੋ ਡਿਟੇਲ ਆ ਜਿਹੜੀ ਉਹ ਤੁਹਾਨੂੰ ਆਪਾਂ ਦੱਸ ਦਿੱਤੀ ਆ ਵੀਡੀਓ ਦੇ ਰਾਹੀਂ। ਬਾਕੀ ਹੋਰ ਕਿਸੇ ਤਰ੍ਹਾਂ ਦੀ ਵੀ ਕੋਈ ਜਾਣਕਾਰੀ ਲੈਣੀ ਆ, ਓਨਰ ਦੇ ਨਾਲ ਤੁਸੀਂ ਡਾਇਰੈਕਟ ਜਿਹੜੀ ਕਾਲ ਉਹਨਾਂ ਨਾਲ ਸੰਪਰਕ ਕਰਕੇ ਹੋਰ ਕਿਸੇ ਤਰ੍ਹਾਂ ਦੀ ਵੀ ਵਧੇਰੇ ਜਾਣਕਾਰੀ ਲੈ ਸਕਦੇ ਹੋ। ਬਾਕੀ ਅਡਰ ਇੱਕ ਵਾਰੀ ਤੁਸੀਂ ਫੇਰ ਨਜ਼ਦੀਕ ਤੋਂ ਜ਼ਰੂਰ ਦੇਖ ਲਿਓ। ਅਡਰ ਦੀ ਕੁਆਲਿਟੀ ਵਧੀਆ ਹੈਗੀ ਆ। ਲੰਬੋਚੜ ਜਿਹਾ ਜਿਹਾ ਦੋਸਤੋ ਇਹਨੂੰ ਧੁੰਨ ਲੱਗਾ ਹੈਗਾ, ਲੰਬਾ ਧੁੰਨ ਆ, ਝਾਲਰ ਅੱਗੇ ਤੁਹਾਨੂੰ ਨਜ਼ਰ ਆ ਰਹੀ ਆ। ਚੰਗਾ ਹਵਾਨਾ ਹੈਗਾ, ਹਜੇ 2-4 ਦਿਨ ਲੈ ਜਾਵੇਗੀ। ਸੋ ਵੀਡੀਓ ਵੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ।